ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ P.s farmer TV ਤੇ। ਲਓ ਜੀ, ਆਪਣੇ ਫੋਰਮੈਨ ਪਹੁੰਚ ਗਏ। ਡੈਕਸ਼ਨ ਵਾਲੀਆਂ ਪਲੇਟਾਂ ਦਾ ਸਾਈਜ਼ ਕਰਾ ਕੇ ਲਿਆਏ ਨੇ, ਗਲੀਆਂ ਗੁਲੀਆਂ ਕਢਾ ਕੇ ਲਿਆਏ ਨੇ ਇਹ 'ਚ। ਆ ਹੁਣ ਜੈਨ ਬਣ ਰਿਹਾ ਉਹਦਾ, ਇਹ ਹੁਣ ਫਿੱਟ ਕਰਾਂਗੇ ਆਪਾਂ।
ਐਮਸੀ ਲਾ ਕੇ ਲੀਕ ਨਹੀਂ ਹੁੰਦਾ।
ਐਨਾ ਬੌਂਡ ਲਾ ਕੇ, ਜੈਨ ਲਾ ਕੇ ਫਿੱਟ ਕਰਾਂਗੇ, ਫਿਰ ਤੇਲ ਤੂਲ ਨਹੀਂ ਲੀਕ ਹੁੰਦਾ ਹੈਗਾ।
ਕਿਉਂ ਖਰੀਦਦੇ ਅਗਲੀ ਰੇਟ ਦਾ?
ਆਹ ਪੁਲੀ ਪਾਉਣੀ ਆ ਇਹ 'ਚ 14 ਨੰਬਰ।
ਹਾਂ।
ਠੀਕ ਆ। ਆ ਹੁਣ ਆ ਫਿੱਟ ਕਰਨੀ ਆ। ਗਲੀਸ ਕਿੱਥੇ ਆ? ਆ ਪਿਆ। ਲਓ ਜੀ ਗਲੀਸ, ਥੋੜ੍ਹਾ ਜਿਹਾ ਗਲੀਸ ਲਾ ਕੇ ਪਲੇਟ ਨੂੰ ਫਿਰ ਫਿੱਟ ਕਰਦੇ ਆ ਇਹਨੂੰ ਆਪਾਂ। ਜੈਨ ਤੇ ਗਲੀਸ ਲਾ ਕੇ ਇੱਕ ਪਾਸੇ ਲਾਈਏ ਐਨਾ ਬੌਂਡ, ਇੱਕ ਪਾਸੇ ਲਾਇਆ ਗਲੀਸ। ਇਹ ਦੋਹਾਂ ਪਾਸੇ ਆਕਣ ਅੱਡ ਅੱਡ ਕਾਹਤੇ ਲਾਇਆ ਵੀ ਗਲੀਸ ਹੀ ਲਾ ਦਿੰਦੇ?
ਇਹ ਵੀਰੇ ਇੱਕ ਪਾਸੇ ਫਿਰ ਚਿਪਕ ਜਾਂਦਾ, ਲਾਉਣਾ ਔਖਾ।
ਠੀਕ ਆ,
ਗਰੀਸ ਨਾਲ ਛੇਤੀ ਲਹਿ ਜਾਂਦਾ ਇੱਕ ਪਾਸਾ।
ਠੀਕ ਆ।
ਬਾਕੀ ਅਗਲੇ ਬੋਲ ਮੇਰੇ ਭਾਈ ਅਮਰਤ ਦੇ,
ਹਾਂ, ਉਹ ਜਦੋਂ ਫਿੱਟ ਕਰੂਗਾ ਉਹਦੇ ਬੋਲ ਗਾਹਾਂ ਉਹ ਦੱਸੂਗਾ, ਜਦੋਂ ਉਹ ਆਪਦੀ ਫਿੱਟ ਕਰੂਗਾ ਪਲੇਟ। ਹਜੇ ਤਾਂ ਤੇਰੀ ਪਲੇਟ ਫਿੱਟ ਹੋ ਰਹੀ ਆ, ਹਜੇ ਤਾਂ ਫੋਰਮੈਨ ਸਾਹਿਬ ਤੁਹਾਡੀ ਪਲੇਟ ਫਿੱਟ ਹੋ ਰਹੀ ਆ। ਇਹਦੇ ਬਾਰੇ ਹੁਣ ਤੁਸੀਂ ਚਾਨਣਾ ਪਾਓਗੇ ਵੀ ਕਿਵੇਂ ਕਿਵੇਂ ਕੀ ਕੀ ਕਰਨਾ।
ਇਹਦੇ ਬਾਰੇ ਚਾਨਣਾ ਕੀ ਪਾਈਏ?
ਚਾਨਣਾ ਤਾਂ ਵੀਰੇ ਹੋਇਆ ਹੀ ਪਿਆ।
ਇਹ ਪਹਿਲਾਂ ਵਾਲੀਆਂ ਪਲੇਟਾਂ ਦੀਆਂ ਆਪਣੀਆਂ ਰਹਿ ਗਈਆਂ ਸੀ ਛੋਟੀਆਂ, ਹੁਣ ਆਪਾਂ ਵੱਡੀਆਂ ਪਲੇਟਾਂ ਮੰਗਵਾਈਆਂ, ਉਹਦੇ ਵਿੱਚ ਫਿਰ ਗਲੀਆਂ ਆਊਟ ਸੀਗੀਆਂ, ਆਪਾਂ ਗਲੀਆਂ ਹੋਰ ਕਢਵਾਈਆਂ ਉਹਦੇ ਵਿੱਚ, ਤਾਂ ਫਿੱਟ ਆਇਆ।
ਸਾਈਡ ਤੇ ਬ੍ਰੇਕ ਕੀਤੇ ਆ, ਵਿਚਾਲੇ ਬ੍ਰੇਕ ਸੀ ਵੀਰੇ। ਸਾਈਡ ਤੇ ਬ੍ਰੇਕ ਕੀਤੇ ਆ, ਵਿਚਾਲੇ ਬ੍ਰੇਕ ਸੀ।
ਠੀਕ ਆ। ਇਹ ਸਾਰਾ ਕੰਮ ਸਟਾਰ ਬਾਡੀ ਬਦਲਣ ਨਾਲ ਹੋਇਆ। ਜੇ ਅਸੀਂ ਸਟਾਰ ਬਾਡੀ ਪਹਿਲਾਂ ਵਾਲੀ ਪਾ ਲੈਂਦੇ, ਕਾਹਨੂੰ ਇੰਨੀਆਂ ਟੱਕਰਾਂ ਮਾਰਨਾ ਪੈਂਦੀਆਂ। ਲਓ ਜੀ, ਲਾਉਣ ਲੱਗਿਆ ਹੁਣ ਆਪਾਂ ਇਹ 'ਤੇ ਨਟ। ਇਸ ਤੋਂ ਬਾਅਦ ਵਾਰੀ ਆਊਗੀ ਥ੍ਰੈਸ਼ਰ ਦੀ, ਥ੍ਰੈਸ਼ਰ ਚਾੜਾਂਗੇ ਫਿਰ।
ਆ ਵੀਰੇ ਜੇ ਇਹ ਗਲੀ ਕੱਢਣੀ ਹੋਵੇ ਗੋਲੀ ਲੈ ਲੈਂਦੇ।
ਠੀਕ ਆ, ਠੀਕ ਆ, ਕੱਢੋ ਜੀ ਗੋਲੀ। ਗੋਲੀ ਨਾਲ ਗਲੀ ਵਧੀਆ ਨਿਕਲ ਆਉਂਦੀ ਆ ਭਾਈ ਕਹਿੰਦੇ। ਠੀਕ ਆ। ਹੁਣ ਤੁਸੀਂ ਆਹ ਚਾਰ ਗਲੀਆਂ ਕਢਾ ਕੇ ਲਿਆਏ ਹੋ, ਪਹਿਲਾਂ ਕਿਹੜੀਆਂ ਸੀਗੀਆਂ,
ਹੂੰ। ਪਹਿਲਾਂ ਵੀਰੇ 6 ਸੀ ਇਹ 'ਚ, ਇਹ ਇਹਦੇ ਥੱਲੇ ਲੁੱਕ ਗਈਆਂ।
ਕਿੱਥੇ ਨੇ ਉਹ? ਅੱਛਾ ਅੱਛਾ, ਯਾਨੀ ਕਿ ਆਹ ਪਲੇਟ ਮੇਜ਼ ਦੀਆਂ ਪਹਿਲਾਂ ਨਹੀਂ ਮੇਜ਼ ਦੀਆਂ ਕਢਾ ਲਿਆ ਏ, ਜਿਹੜੀ ਆ ਕੋਲ ਪਈ ਆ।
ਹੂੰ। ਹਾਂਜੀ ਹਾਂਜੀ।
ਠੀਕ ਆ।
ਅੱਜ ਕੱਲ੍ਹ ਧੱਕਾ ਹੈ।
ਗੇਅਰ ਵਾਲਾ ਆਪਣਾ ਤੇਲ ਪਾਉਣਾ ਰਹਿੰਦਾ ਹੁਣ, ਫਿਰ ਗੇਅਰ ਬਾਕੀ ਓਕੇ ਆ। ਬਸ ਆਪਾਂ 2-4 ਦਿਨਾਂ ਦੇ ਵਿੱਚ ਲੀਵਰ ਲਾ ਲੈਣਾ। ਲਓ ਜੀ।
2-4 ਦਿਨ ਤਾਂ ਵੀਰੇ ਬਹੁਤ ਕਹਤੇ, ਇਹ ਤਾਂ ਕੱਲ੍ਹ ਨੂੰ ਲਾ ਦੇਣਾ ਆਪਾਂ।
ਨਹੀਂ ਨਹੀਂ, ਕੱਲ੍ਹ ਨੂੰ ਤਾਂ ਇਹ ਥ੍ਰੈਸ਼ਰ ਵੀ ਪਾਉਣਾ।
ਥ੍ਰੈਸ਼ਰ ਪੈ ਜਾਣਾ
ਥ੍ਰੈਸ਼ਰ ਇੱਧਰ ਪੈ ਗਿਆ ਤਾਂ।
ਨਹੀਂ, ਕੱਲ੍ਹ ਨੂੰ ਪਾਵਾਂਗੇ ਥ੍ਰੈਸ਼ਰ।
ਅੱਜ ਪਾਵਾਂਗੇ ਥ੍ਰੈਸ਼ਰ ਲੈਫਟ ਚੱਕ ਕੇ, ਲੈਫਟ ਚੱਕ ਕੇ 855 ਦੀ ਵਿੱਚ ਲਾ ਕੇ ਫੇਰ ਪਾਵਾਂਗੇ, ਵੀਡੀਓ ਵੀ ਪਾਵਾਂਗੇ।
ਹਾਂ ਠੀਕ ਆ।
ਇਹ ਪਲੇਟ ਆ ਵੀਰੇ ਉੱਧਰ ਐਕਸਲ ਖਿੱਚੀ।
ਹਾਂ, ਹੁਣ ਉਧਰ ਹੀ ਪਲੇਟ ਠੋਕਣੀ ਆ। ਚਲੋ ਫਿਰ। ਆਹ ਟੂਲ ਨਵਾਂ ਲਿਆਂਦਾ, ਟੂਲ ਵੀ ਵਿਸ਼ਾਲ ਮਸ਼ੀਨ ਤੇ ਹੀ ਲਾਉਣਾ ਭਾਈ। ਮੁੰਡੇ ਕਹਿੰਦੇ, ਮੁੰਡਾ ਕਹਿੰਦਾ ਟੂਲ ਵੀ ਆਪਾਂ ਨਵਾਂ ਹੀ ਲਾਉਣਾ, ਵੀ ਆ ਪੁਰਾਣਾ ਲਾ ਕੇ ਰੱਖ ਲੈਣਾ, ਇੱਥੇ ਨਵਾਂ ਟੂਲ ਲਾਏਂਗੇ।
ਉਹ ਵੀ ਲਿਆਂਦਾ ਬਹੁਤ ਕੁਛ,
ਸਟਿੱਕਰ ਸਟੁੱਕਰ ਵੀ ਇਹਦੇ ਨਵੇਂ ਲਾਵਾਂਗੇ ਆਪਾਂ, ਮੋਡੀਫਾਈ ਪੂਰੀ ਕਰਾਂਗੇ ਇਹਨੂੰ ਆਪਾਂ। ਓਕੇ। ਹਜੇ ਮਿਊਜ਼ਿਕ ਸਿਸਟਮ ਵੀ ਲੱਗਣਾ ਇਹ ਤੇ, ਪਰ ਉਹ ਵੀ ਆਪਾਂ ਤਿਆਰ ਕਰਨਾ ਦਿੱਤਾ ਹੋਇਆ ਮਿਊਜ਼ਿਕ ਸਿਸਟਮ।
ਜਿਹੜੇ ਤੂੰ ਦਿਖੇ
ਆਹ ਲਾਤਾ ਸਿਲੰਡਰ, ਮਾਸਟਰ ਸਿਲੰਡਰ ਬ੍ਰੇਕਾਂ ਵਾਲਾ ਹੈ।
ਇਹਨੂੰ ਕਹਿੰਦਾ ਮਾਸਟਰ ਸਿਲੰਡਰ।
ਆਹ ਪੈਪਾਂ 'ਤੇ ਜੀ ਤੇਲ ਆਉਂਦਾ ਹੁੰਦਾ ਹੈ।
ਇਹ ਇਹਦੇ 'ਚ ਆ ਨਹੀਂ ਰਿਹਾ।
ਹਾਂ,
ਉਹ ਦੂਜਾ ਸਿਲੰਡਰ ਫੜਾ।
ਦੂਜਾ ਫੜਾ ਬਈ।
ਇਹਨਾਂ 'ਚ ਫਰਕ ਹੁੰਦਾ ਪੈਪਾਂ ਦਾ
ਇਹ ਟੁੱਟੀ ਹੋਈ ਆਪਾਂ ਉਧਰਲੇ ਪਾਸਿਓਂ ਕੱਢੀ ਸੀ, ਉਧਰ ਲਾਈ ਆ ਇਹ।
ਹਾਂ, ਇਹ ਰਾਈਟ ਸਾਈਡ ਦਾ।
ਵੀਰੇ, ਫਰਕ ਹੁੰਦਾ ਆ ਡੰਡੀਆਂ ਦਾ, ਜਿਹੜੀਆਂ ਪਾਈਪਾਂ ਲੱਗਣੀਆਂ ਇਹਨਾਂ ਦਾ ਫਰਕ ਬਹੁਤ ਹੁੰਦਾ।
ਠੀਕ ਆ।
ਤੇਲ ਵਾਲੀ ਬੋਤਲ ਕਿੱਥੇ ਆ?
ਤੇਲ ਵਾਲੀ ਬੋਤਲ ਨਟ ਲਾਤਾ ਉਹਦਾ। ਗੇਅਰ ਆਪਾਂ ਕਰਤਾ ਸੀ ਫਿੱਟ ਸਾਰਾ ਕੱਲ੍ਹ, ਤੇ ਕਲੱਚ ਕਰਤਾ ਆਪਾਂ ਅੱਜ ਫਿੱਟ ਸਵੇਰੇ। ਕਲੱਚ ਕਲੁੱਚ ਪਲੇਟ ਓਕੇ ਕਰਤੀ ਐਨ, ਰਾੜਾਂ ਰੂੜਾਂ ਕਲੱਚ ਵਾਲੀਆਂ ਲਾਤੀਆਂ, ਗੇਅਰਾਂ ਵਾਲੀਆਂ ਰਾੜਾਂ ਹੀ ਪਾਤੀਆਂ, ਪਲੇ ਬਲੂ ਕਰਤੀ ਸੈੱਟ ਕਲੱਚ ਦੀ, ਤੇਲ ਤੂਲ ਦੇਤਾ ਬੁਸਾਂ ਬਾਸਾਂ ਨੂੰ ਸਾਰਿਆਂ ਨੂੰ। ਗੇਅਰ ਕਲੱਚ ਬੰਨੀ ਉਹ ਮਸ਼ੀਨ ਹੋ ਗਈ ਓਕੇ।
ਦੇਖੋ ਕਲੱਚ ਕਿੰਨਾ ਹੁੰਦਾ,
ਹਾਂ, ਸਾਰੇ ਬੁਸਾਂ ਬਾਸਾਂ ਨੂੰ ਤੇਲ ਦੇਤਾ। ਠੀਕ ਆ।
ਕਲੱਚ ਦੇਖੋ ਹੱਥ ਨਾਲ ਹੀ ਦੱਬਿਆ ਜਾਂਦਾ।
ਬਾਕੀ ਹੁਣ ਮੈਨੂੰ ਦੀ ਗਿਆ ਸੀ ਮੱਲਾ, ਦੀ ਗਿਆ ਸੀ ਮੈਨੂੰ ਮੱਲਾ, ਦੀ ਗਿਆ ਸੀ। ਇਹ ਫੋਰਮੈਨ ਸਾਡੇ ਨੂੰ ਕਦੇ ਵੱਧ ਦਿਖਣ ਲੱਗ ਜਾਂਦਾ, ਇਹ ਕਲੱਚ ਦੀ ਜਗ੍ਹਾ ਬ੍ਰੇਕ ਹੀ ਦੱਬੀ ਗਿਆ। ਦੁਬਾਰਾ ਦੱਬ ਕੇ ਦਿਖਾ, ਕਿਹੜਾ ਕਲੱਚ ਆ? ਕਲੱਚ ਆ। ਹਾਂ ਹਾਂ ਹਾਂ,
ਇਹਦਾ ਜੇ ਕਿਸੇ ਨੇ ਜਿੰਮ ਲਾਉਣੀ ਹੋਵੇ ਕਲੱਚ ਨਾਲ ਐ ਝੁੱਟੇ
ਠੀਕ।
ਮਸ਼ੀਨ ਸਲਿੱਪਾਂ ਕੱਢਿਆ ਕਰੂ, ਦੇਖੀ ਲੋਕ ਟਰੈਕਟਰਾਂ ਨਹੀਂ ਘਲਾਉਂਦੇ ਆ ਇਕੱਲੇ ਆਲੇ ਵੀਰੇ। ਡਬਲ ਬ੍ਰੇਕ ਕਰਨੀ ਹੈ ਇਹ।
ਹਾਂ, ਡਬਲ ਬ੍ਰੇਕ ਵੀ ਜਿੱਧਰ ਮਰਜ਼ੀ ਬ੍ਰੇਕ ਦੱਬ ਕੇ ਘੁਮਾ ਲਾ ਹੈ।
ਹਾਂ,
ਠੀਕ ਆ, ਪਹਿਲਾਂ ਸਿੰਗਲ ਬ੍ਰੇਕ ਸੀਗੀ।
ਸਿੰਗਲ ਬ੍ਰੇਕ ਸੀ।
ਠੀਕ ਆ। ਫਿਰ ਇਸ ਤੋਂ ਬਾਅਦ ਵੀ ਆਪਾਂ ਲਾਵਾਂਗੇ ਐਲੀਵੇਟਰ। ਆ ਚੈਨਾਂ ਦੀਆਂ ਰਬੜਾਂ ਪਾਉਣੀਆਂ ਪੈਣਗੀਆਂ ਸਾਰੀਆਂ।
ਸਾਰੀਆਂ ਪਾਵਾਂਗੇ, ਚੈਨਾਂ ਹੀ ਨਵੀਆਂ ਪਾਵਾਂਗੇ।
ਠੀਕ ਆ, ਚੈਨਾਂ ਨਵੀਆਂ ਪਾਵਾਂਗੇ, ਫਿਰ ਐਲੀਵੇਟਰ ਲਾਵਾਂਗੇ। ਆਹ ਪਏ ਆ ਬਰਮੇ, ਬਰਮੇ ਬੁਰਮੇ ਪਏ ਆ। ਇੱਕ ਆਪਾਂ ਤੁਹਾਨੂੰ ਹੋਰ ਜਾਣਕਾਰੀ ਦੇਣੀ ਆ, ਜ਼ਰੂਰੀ ਜਾਣਕਾਰੀ ਗੁਟਕਿਆਂ ਬਾਰੇ। ਆਹ ਪਈਆਂ ਨੇ ਸੀਪਾਂ। ਲਓ ਜੀ, ਆਹ ਆ ਗਿਆ ਆਪਣੇ ਸਟਾਹ ਬਾਕਰ। ਆਪਾਂ ਗੁਟਕੇ ਸਾਰੇ ਨਵੇਂ ਪਾਤੇ ਸੀ ਇਹਦੇ। ਇੱਕ ਤੁਸੀਂ ਗੁਟਕੇ ਪਾਉਣ ਲੱਗੇ ਧਿਆਨ ਰੱਖਣਾ ਵੀ ਜਿਹੜੀ ਇਹਦੀ ਗਲੀ ਹੁੰਦੀ ਆ, ਇਹਨੂੰ ਆਪਾਂ ਥੱਲੇ ਰੱਖਣਾ। ਜਿਹੜੀ ਆ ਗਲੀ ਆ ਤੇਲ ਪਾਉਣ ਖਾਤਰ, ਇਹਨੂੰ ਆਪਾਂ ਥੱਲੇ ਰੱਖਣਾ। ਜੇ ਇਹਨੂੰ ਆਪਾਂ ਉੱਤੇ ਰੱਖਦੇ ਆ, ਫਿਰ ਕਰੈਂਕ ਇਹਨੂੰ ਟਾਈਟ ਕਰ ਲੈਂਦੀ ਆ, ਫਿਰ ਤੇਲ ਥੱਲੇ ਨਹੀਂ ਆਉਂਦਾ ਹੈਗਾ ਆਪਦੇ ਵਜਨ ਨਾਲ। ਆਪਾਂ ਸਾਰੀਆਂ ਗਲੀਆਂ ਥੱਲੇ ਰੱਖੀਆਂ ਨੇ, ਇਸ ਕਰਕੇ ਤੁਸੀਂ ਵੀ ਸਾਰਿਆਂ ਨੇ ਗਲੀਆਂ ਥੱਲੇ ਰੱਖਣੀਆਂ ਨੇ। ਬਾਕੀ ਇਹਦਾ ਆਪਾਂ ਕੱਲ੍ਹ ਨੂੰ ਬੈੱਡ ਬੁੱਡ ਲਾਵਾਂਗੇ, ਸੀਪਾਂ ਸੂਪਾਂ ਪਾਵਾਂਗੇ।
ਇਦਾਂ ਲਾਉਣੀ ਪੈਣੀ ਹੁਣ, ਇਹ ਇਕੱਠੀ ਕਰ ਲਈ ਬਸ।
ਠੀਕ ਆ।
ਤੇ ਆਵਾ ਭੈਣ ਦਾ
ਟਾਇਰ ਇਹਦੇ ਆਪਾਂ ਨਵੇਂ ਪਾਤੇ ਸੀ।
ਨਾ ਤਾਂ ਉਧਰ ਰਗੜਦੀ।
ਓਕੇ, ਬੈਰਿੰਗ ਬੂਰਿੰਗ ਆਪਾਂ ਸਾਰੇ ਗੇਅਰ ਗੂਰ ਦੇ ਨਵੇਂ ਪਾਏ ਨੇ, ਕਲੱਚ ਕਲੁੱਚ ਵਾਲੇ।
ਉਹ ਨਹੀਂ ਹੁੰਦਾ ਬਾਹਰ ਤੱਕ ਨਹੀਂ, ਉਹ ਨਟ ਲਾ ਦੇ,
ਕਲੱਚ ਪਲੇਟ ਵੀ ਆਪਾਂ ਨਵੀਂ ਪਾਈ ਆ।
ਨਟ ਲਾ ਦੇ ਬਸ।
ਬਾਕੀ ਬ੍ਰੇਕਾਂ ਵਾਲੇ ਲੈਦਰ ਲੂਦਰ ਤਾਂ ਸਹੀ ਹੋਈ ਨੇ, ਇਹ ਤਾਂ ਨਵੇਂ ਹੀ ਪਾਏ ਹੋਏ ਨੇ ਕਿਸੇ ਨੇ ਹਜੇ। ਆਹ ਸਾਰੇ ਸਹੀ ਨੇ। ਆਹ ਸਪਰਿੰਗ ਸਪਰੁੰਗ ਵੀ ਨਵੇਂ ਹੀ ਨੇ। ਠੀਕ ਆ। ਬਾਕੀ ਗੈਰ ਡਰਮ ਵੀ ਨਵਾਂ ਪਾਤਾ ਭਾਈ, ਗੈਰ ਡਰਮ ਨਵਾਂ ਪਾਤਾ, ਇਹਦੀ ਸਾਫਟ ਵੀ ਨਵੀਂ ਪੈ ਗਈ,
ਨਵੇਂ ਬੈਰਿੰਗ, ਨਵੇਂ।
ਨਵੀਆਂ ਬੈਰਿੰਗ ਤੇ ਚਾਰ ਪਹਿਲੂ, ਚਾਰ ਇਹ ਕੀ ਕਹਿੰਦੇ ਨੇ ਇਹਨੂੰ ਫੋਰਮੈਨ ਸਾਹਿਬ?
ਚਾਰ ਪਹਿਲੂ।
ਚਾਰ ਪਹਿਲੂ ਵਾਲਾ ਗੈਰ ਡਰਮ ਪਾਇਆ ਭਾਈ। ਪਹਿਲਾਂ ਵੀ ਚਾਰ ਵਾਲਾ ਸੀਗਾ, ਚਾਰ ਵਾਲਾ ਹੀ ਕਾਮਯਾਬ ਆ ਵੱਧ।
ਪਹਿਲਾਂ ਪੰਜ ਵਾਲਾ ਸੀ, ਕੱਢਿਆ ਉਹ।
ਅੱਛਾ, ਪਹਿਲਾਂ ਪੰਜ ਵਾਲਾ ਸੀ, ਪੰਜ ਵਾਲਾ ਕੱਢਤਾ, ਹੁਣ ਚਾਰ ਵਾਲਾ ਪਾਤਾ। ਠੀਕ ਆ, ਪੰਜ ਵਾਲਾ ਕਾਮਯਾਬ ਘੱਟ ਆ।
ਪੰਜ ਵਾਲੇ ਨਾਲ ਗਾਲੀ ਜੀ ਕਰੀ ਜਾਂਦੀ ਸੀ।
ਠੀਕ ਆ। ਤੇ ਆ ਥ੍ਰੈਸ਼ਰ ਦੀ ਵੀ ਪਲੇ ਆ ਸਾਫਟ ਆਪਾਂ ਨਵੀਂ ਪਾਉਣੀ ਆ।
ਅਮਰਗੜ੍ਹੋਂ ਲਿਆਂਦੀ ਸੀ ਆਪਾਂ ਜਾ ਕੇ ਦੋਨੇ ਸਾਫਟਾਂ, ਗੈਰ ਡਰਮ ਵੀ ਅਮਰਗੜ੍ਹੋਂ ਲਿਆਂਦਾ ਸੀ, ਬੈਰਿੰਗ ਬੂਰਿੰਗ ਸਾਰੇ ਆਪਾਂ ਉੱਥੋਂ ਹੀ ਲਿਆਂਦੇ ਸੀ, ਰੀਜਨਲ ਬੈਰਿੰਗ। ਠੀਕ ਆ।
SKF ਦੇ।
ਆਹੋ, NBC ਦੇ ਵੀ ਨੇ, SKF ਦੇ ਵੀ। ਠੀਕ ਆ। ਹੁਣ ਆਪਣੇ ਆਹ ਡਰਮ ਬ੍ਰੇਕਾਂ ਵਾਲੇ ਲਾ ਕੇ ਇਦੋਂ ਬਾਅਦ ਰਹਿ ਗਏ ਐਕਸਲ ਪਾਉਣੇ। ਐਕਸਲ ਹੁਣ ਮਿਣਤੀ ਕਰ ਲਈ, ਮਿਲ ਗਏ ਕਿ ਨਹੀਂ?
ਐਕਸਲ ਕਿਹਾ ਹੋਇਆ। ਆ ਜਾਣਗੇ, ਕੱਲ ਤੱਕ ਆ ਜਾਣਗੇ।
ਅੱਛਾ, ਪਹੁੰਚ ਜਾਣਗੇ ਜਾਣੀ ਕਿ। ਠੀਕ ਆ, ਕੱਲ੍ਹ ਨੂੰ ਆ ਜਾਣਗੇ ਭਾਈ ਐਕਸਲ, ਫਿਰ ਜਾਣੀ ਕਿ ਬ੍ਰੇਕਾਂ ਦਾ ਕੰਮ ਓਕੇ ਹੋ ਜਾਊਗਾ।
ਨਵੇਂ ਐਕਸਲ ਪਾ ਤੇ ਮੈਂ ਕਿਹਾ ਦੰਦੇ ਜੇ ਘੱਟ ਸੀ ਪਹਿਲਾਂ ਨਾਲੋਂ।
ਠੀਕ ਆ, ਨਵੇਂ ਐਕਸਲ ਮੰਗਾਤੇ ਭਾਈ, ਨਵੇਂ ਐਕਸਲ ਪਾ ਲੈਣੇ ਆ ਕਹਿੰਦੇ। ਤੇ ਆਹ ਬੈੱਡਾਂ ਵਾਲੀਆਂ ਰਬੜ ਵਾਲੀਆਂ ਕੱਲ ਬੜੀਆਂ ਸੀ, ਉਹ ਲਿਆਂਦੀਆਂ ਛੋਟੀਆਂ?
ਉਹ ਲਿਆਂਦੀ ਆ ਵੀਰੇ, ਪਾਉਣ ਲੱਗਦੇ ਆ ਕੋਈ ਨਾ।
ਉਹ ਪਹੁੰਚ ਗਈਆਂ ਰਬੜਾਂ, ਪਹੁੰਚ ਗਈਆਂ ਭਾਈ ਛੋਟੀਆਂ, ਕੱਲ ਬੜੀਆਂ ਆ ਗਈਆਂ ਸੀ ਹਨਾ।
ਜਿਹੜਾ ਕੰਮ ਕਰਨਾ ਵੀਰੇ ਅਸੀਂ ਸਫਾਈ ਨਾਲ ਕਰਦੇ ਆ, ਚਾਹੇ ਮਹੀਨਾ ਲਾ ਦਈਏ, ਕਰਨਾ ਅਸੀਂ ਸਫਾਈ ਨਾਲ ਹੀ ਆ।
ਠੀਕ ਹੈ। ਕਿੰਨੇ ਦਿਨ ਹੋ ਗਏ ਰਿਪੇਅਰ ਕਰਦਿਆਂ ਨੂੰ ਆਪਾਂ ਨੂੰ?
ਤੇ ਹੈ ਨਹੀਂ ਬਸ ਵੀਰੇ ਆਹੀ 15 ਕੁ ਦਿਨ ਹੋ ਗਏ ਸਾਰੀ ਰਿਪੇਅਰ ਕਰਦਿਆਂ ਨੂੰ, 5-6 ਦਿਨ ਹੋਰ ਲਾ।
ਠੀਕ,
ਦਿਹਾੜੀ 'ਚ ਬਸ 2 ਘੰਟੇ ਹੀ ਲਾਈਦੇ ਨੇ, 2 ਘੰਟੇ ਹੀ ਹਾਜ਼ਰੀ ਦੇਈਦੀ ਆ।
ਠੀਕ ਆ, ਠੀਕ,
ਉਦੋਂ ਬਾਅਦ 'ਚ ਸਾਰੀ ਦਿਹਾੜੀ ਇਹੋ ਜਿਹਾ ਵਿਹਲੇ ਫਿਰੀਦਾ, ਫੇਰ ਆਥਣ ਸਵੇਰੇ।
ਠੀਕ ਆ।
ਦੋ ਬੰਦੇ ਸਾਡਾ ਸਮਾਨ ਢੋਣ ਤੇ
ਚਲੋ ਕੋਈ ਨਾ।
ਉਹ ਜੀ ਸਮਾਨ ਢੋਣ ਤੇ ਯਾਰ
ਠੀਕ,
ਇਹਨੇ ਦੋ ਦੁਕਾਨਾਂ ਦਾ ਮਸ਼ੀਨ 'ਚ ਸਮਾਨ ਪਾਤਾ, ਦੋ ਦੁਕਾਨਾਂ ਤੋਂ ਸਮਾਨ ਮੰਗਾਤਾ ਇਹਨੇ।
ਮਸ਼ੀਨ 'ਚ
ਠੀਕ,
ਆਈਂ ਸਮਝ ਲਓ ਵੀ ਨੱਪ ਸਮਾਣੇ ਵਾਲੀ ਉਰੇ ਹੀ ਤਿਆਰ ਹੁੰਦੀ ਆ, ਬਾਡੀ ਲਿਆਂਦੀ ਆ ਖਾਲੀ।
ਠੀਕ ਆ। ਹਜੇ ਤੁਹਾਡੇ ਹਿਸਾਬ ਨਾਲ ਵੀ ਕਿੰਨੇ ਕੁ ਦਿਨ ਲੱਗ ਜਾਣਗੇ ਰਿਪੇਅਰ ਨੂੰ ਆਪਣੀ ਮਸ਼ੀਨ ਨੂੰ?
ਬਸ ਵੀਰੇ 6-7 ਦਿਨ ਹੋਰ ਲੱਗ ਜਾਣਗੇ।
ਵੀਰੇ ਜੇ ਸਾਡੇ ਹਿਸਾਬ ਨਾਲ ਮਾਲਕ ਚੱਲਣ ਤਾਂ ਫਿਰ ਮਸ਼ੀਨ ਆਉਂਦੀ ਜੀਰੀ ਤੱਕ ਅਸੀਂ ਨਵੀਂ ਬਣਾ ਦਿਆਂਗੇ,
ਹਾਂ, ਠੀਕ ਆ।
ਕਿਉਂਕਿ ਹਿੰਮਤ ਬਾਹਲੀ ਆ ਬੰਦਿਆਂ 'ਚ। 2 ਘੰਟੇ ਲਾਈਦੇ ਨੇ ਪੂਰੇ ਐਨ ਜੋਰਾਂ ਸ਼ੋਰਾਂ ਨਾਲ।
ਹਾਂ ਹਾਂ,
ਫੇਰ ਕਦੇ ਫਿਲਮ ਦੇਖ ਆਈਦੀ ਆ, ਕਦੇ ਮੇਲਾ ਦੇਖ ਆਈਦਾ, ਬਸ
ਜਾਣੀ ਕਿ ਦਿਹਾੜੀ 'ਚ 2 ਕੁ ਘੰਟੇ ਮਸ਼ੀਨ ਲਈ ਕੱਢਦੇ ਹੋ?
ਬਸ ਬਸ ਬਸ, ਬਾਹਲੇ ਨਹੀਂ ਇਹਦੇ ਲਈ ਵਾਧੂ।
ਹਾਂ, ਠੀਕ, ਠੀਕ ਆ।
ਪਾਰਟ ਟਾਈਮ ਜੌਬ ਆ
ਤੇ ਇਹ ਨਟ ਕਾਹਦੇ ਲਈ ਲਿਆਂਦੇ ਆ ਬਈ?
ਇਹ। ਨਟ ਮੈਂ ਤੋਂ ਜਿੰਨੇ ਜਿਹੜੀ ਚੀਜ਼ ਖੋਲ ਲਈ,
ਪਲੇਟਾਂ ਲਈ ਵੀਰੇ
ਹਾਂ,
ਬਸ ਨਟ ਆਪਾਂ ਨਵਾਂ ਹੀ ਪਾਇਆ ਜਿਹੜਾ ਵੀ ਪਾਇਆ, ਨਟ ਕੋਈ
ਠੀਕ ਆ,
8-8 ਦਾ ਨਟ ਪਾਇਆ TPS ਦਾ, TPS
ਨਟ ਨਹੀਂ ਕੋਈ ਪਾਇਆ ਪੁਰਾਣਾ।
ਠੀਕ ਆ।
ਦਾ 8-8 ਦਾ ਨਟ ਪਾਇਆ।
ਇਹ ਆਹ ਪਲੇਟਾਂ ਵਾਲੇ ਨਟ ਜਿਹੜੀਆਂ ਪਲੇਟਾਂ ਆਪਾਂ ਨਵੀਆਂ ਲਿਆਂਦੀਆਂ ਨੇ।
ਹਾਂ ਜੀ ਹਾਂ,
ਠੀਕ ਆ,
ਇਹ ਵੀ ਵੀਰੇ ਸਪੈਸ਼ਲ ਮੰਗਾਈਆਂ ਨੇ, ਮਿਲੀਆਂ ਨਹੀਂ ਕਿਤੋਂ।
ਇਹ ਚੰਗੇ ਫੋਰਮੈਨ ਨੂੰ ਕੋਈ ਚੰਗਾ ਮਾਲਕ ਹੀ ਝੱਲ ਸਕਦਾ,
ਠੀਕ ਆ, ਠੀਕ ਆ,
ਮਾੜੇ ਮਾਲਕ ਦੇ ਤਾਂ ਇਹ ਭਾਂਡੇ ਪਕਾ ਦੇਣਗੇ।
ਠੀਕ ਆ।
ਕਿਉਂ ਕਰਦਾ? ਚੱਲ ਆਪਾਂ ਮੰਡੀ ਜਾ ਕੇ ਆਈਏ ਬਲੌਗਰ।
ਜਾਏ ਆਉਂਦੇ ਆ, ਜਾਏ ਆਉਂਦੇ ਆ ਮਾਲਕ ਸਾਹਿਬ, ਜਾਏ ਆਉਂਦੇ ਆ।
ਲੈ 16 ਦਾ ਪਾਨਾ।
ਠੀਕ ਆ ਜੀ, ਚਾਬੀ ਦਿਓ ਯਾਰ।